ਸ਼ਨੀ ਗਾਂਵ ਦੀ ਜੋ ਸਥਿਤੀ ਹੈ, ਜੋ ਗਰਾਊਂਡ ਲੈਵਲ ਤੇ ਖੜੇ ਹਾਂ ਅਸੀਂ, ਜਿਸ ਜਗ੍ਹਾ ਤੇ ਖੜੇ ਹਾਂ, ਉੱਥੋਂ ਦੀ ਕਿਤੇ ਨਾ ਕਿਤੇ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਕਿਉਂਕਿ ਜੇ ਕੱਲ ਦੀ ਜਿਹੜੀ ਤਸਵੀਰ ਦਿਖਾਈ ਸੀ, ਜਿਸ ਜਗ੍ਹਾ ਤੇ ਖੜੇ ਸੀ 3-3 ਫੁੱਟ ਦੇ ਕਰੀਬ ਪਾਣੀ ਸੀਗਾ। ਲੋਕਾਂ ਦੇ ਵਿੱਚ ਜਿਹੜੇ ਸਤਲੁਜ ਕੰਢੇ ਤੇ ਬਣੇ ਹੋਏ ਪਿੰਡ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦੀ ਸਥਿਤੀ ਸੀ, ਕਿਉਂਕਿ ਪ੍ਰਸ਼ਾਸਨ ਪੱਖੋਂ ਵੀ ਅਲਰਟ ਰਹਿਣ ਲਈ ਕਿਹਾ ਗਿਆ ਸੀਗਾ। ਅਸੀਂ ਬੈਰੀਕੇਡ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਬੈਰੀਕੇਡ ਲਗਾਏ ਗਏ ਸੀ ਤਾਂ ਜੋ ਇਸ ਤੋਂ ਅੱਗੇ ਕੋਈ ਜਾ ਨਾ ਸਕੇ, ਕਿਉਂਕਿ ਬੈਰੀਕੇਡਸ ਤੱਕ ਪਾਣੀ ਸੀਗਾ। ਅਗਰ ਮੈਂ ਜਿੱਥੇ ਖੜਾ ਇੱਥੇ 3-3 ਫੁੱਟ ਦੇ ਕਰੀਬ ਕੱਲ ਪਾਣੀ ਸੀਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ। ਤਸਵੀਰ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਨਾਲ ਇੱਕ ਸਾਂਝੀ ਕਰ ਰਿਹਾ, Ludhiana ਦਾ ਇਹ ਸ਼ਨੀ ਗਾਂਵ ਹੈ। ਕੱਲ ਵੀ ਇੱਕ ਤਸਵੀਰ ਤੁਹਾਡੇ ਨਾਲ ਇਸੇ ਸ਼ਨੀ ਗਾਂਵ ਦੀ ਸਾਂਝੀ ਕੀਤੀ ਸੀਗੀ। Ludhiana ਦੇ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਇਹ ਮੰਦਿਰ ਸ਼ਨੀ ਗਾਂਵ। ਬਿਲਕੁਲ ਜੀ, ਦੁਬਾਰਾ ਦੱਸ ਦਈਏ, Ludhiana ਦੇ ਸਤਲੁਜ ਦਰਿਆ ਦੇ ਕੰਢੇ ਤੇ ਬਣਿਆ ਇਹ ਮੰਦਿਰ ਸ਼ਨੀ ਗਾਂਵ, ਜਿੱਥੇ ਕੱਲ ਇੱਕ ਤਸਵੀਰ ਸਾਂਝੀ ਕੀਤੀ ਗਈ ਸੀ, ਬੈਰੀਕੇਡਸ ਲਗਾਏ ਗਏ ਸੀ। ਬੈਰੀਕੇਡ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਿਹਾ। ਇਹ ਬੈਰੀਕੇਡਸ ਲਗਾਏ ਗਏ ਸੀ ਤਾਂ ਜੋ ਇਸ ਤੋਂ ਅੱਗੇ ਕੋਈ ਜਾ ਨਾ ਸਕੇ, ਕਿਉਂਕਿ ਬੈਰੀਕੇਡਸ ਤੱਕ ਪਾਣੀ ਸੀਗਾ। ਅਗਰ ਮੈਂ ਜਿੱਥੇ ਖੜਾ ਇੱਥੇ 3-3 ਫੁੱਟ ਦੇ ਕਰੀਬ ਕੱਲ ਪਾਣੀ ਸੀਗਾ। ਸੋ ਜੇ ਮੈਂ ਅੱਜ ਹੀ ਗੱਲ ਕਰਾਂ ਤੇ ਅੱਜ ਇੱਕ ਰਾਹਤ ਭਰੀ ਖਬਰ ਇਹ ਹੈ ਕਿ ਪਾਣੀ ਜਿਹੜਾ ਉਸ ਦਾ ਪੱਧਰ, ਜੋ ਇੱਥੇ ਦੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਪਾਣੀ ਦਾ ਪੱਧਰ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆ ਰਿਹਾ। ਬਿਲਕੁਲ ਜੀ, ਤਸਵੀਰਾਂ ਇੱਕ ਵਾਰੀ ਫਿਰ ਮੈਂ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕਰ ਰਿਹਾ, ਜਿਹੜਾ ਜੋ ਇੱਥੇ ਦੇ ਹਾਲਾਤ ਨੇ ਸ਼ਨੀ ਗਾਂਵ ਦੇ। ਸ਼ਨੀ ਗਾਂਵ ਦੀ ਜੋ ਸਥਿਤੀ ਹੈ, ਜੋ ਗਰਾਊਂਡ ਲੈਵਲ ਤੇ ਖੜੇ ਹਾਂ ਅਸੀਂ, ਜਿਸ ਜਗ੍ਹਾ ਤੇ ਖੜੇ ਹਾਂ, ਉੱਥੋਂ ਦੀ ਕਿਤੇ ਨਾ ਕਿਤੇ ਪਾਣੀ ਘਟਦਾ ਹੋਇਆ ਨਜ਼ਰ ਆ ਰਿਹਾ। ਕਿਉਂਕਿ ਜੇ ਕੱਲ ਦੀ ਜਿਹੜੀ ਤਸਵੀਰ ਦਿਖਾਈ ਸੀ, ਜਿਸ ਜਗ੍ਹਾ ਤੇ ਖੜੇ ਸੀ 3-3 ਫੁੱਟ ਦੇ ਕਰੀਬ ਪਾਣੀ ਸੀਗਾ। ਜੇ ਹੁਣ ਅੱਜ ਦੀ ਗੱਲ ਕਰਾਂ ਤੇ ਅੱਜ ਪਾਣੀ ਜਿਹੜਾ ਉਸ ਦਾ ਪੱਧਰ ਘਟਿਆ, ਕਿਉਂਕਿ ਕੱਲ ਬੈਰੀਕੇਡਸ ਤੋਂ ਅੰਦਰ ਵੀ ਆਉਣ ਵਾਸਤੇ ਪ੍ਰਸ਼ਾਸਨ ਪੱਖੋਂ ਬੰਦੇ ਖੜੇ ਸੀਗੇ, ਜਿਨ੍ਹਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਅੰਦਰ ਨਹੀਂ ਜਾਣਾ, ਕਿਉਂਕਿ ਪਾਣੀ ਨਜ਼ਰ ਆ ਰਿਹਾ ਸੀ। ਜਿਹੜੀ ਅੰਦਰ ਮੂਰਤੀ ਹੈ ਸ਼ਨੀ ਦੇਵਤਾ ਦੀ, ਉਹ ਵੀ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਸੀ। ਸੋ ਅੱਜ ਤਸਵੀਰ ਹੈ ਜਿਹੜੀ, ਪਾਣੀ ਦਾ ਪੱਧਰ ਘਟਿਆ ਹੋਇਆ ਹੈ। ਦੇਰ ਰਾਤ ਸੋਸ਼ਲ ਮੀਡੀਆ ਤੇ ਖਬਰਾਂ ਟਰੋਲ ਹੋ ਰਹੀਆਂ ਸੀਗੀਆਂ। ਦੇਰ ਰਾਤ ਜੇ ਮੈਂ Ludhiana ਦੀ ਗੱਲ ਕਰਾਂ, Ludhiana ਦੇ ਵਿੱਚ ਭਾਰੀ ਬਾਰਿਸ਼ ਵੀ ਹੋਈ ਹੈ। ਉਸ ਤੋਂ ਬਾਅਦ ਜਿਹੜੀਆਂ ਖਬਰਾਂ ਟਰੋਲ ਹੋ ਰਹੀਆਂ ਸੀ ਕਿ ਭਾਖੜਾ ਵੱਲੋਂ 1 ਲੱਖ ਕਿਊਬਿਕਸ ਦੇ ਕਰੀਬ ਹੈ ਜਿਹੜਾ ਪਾਣੀ ਛੱਡਿਆ ਗਿਆ ਸੀਗਾ, ਜੋ ਸਵੇਰੇ ਇੱਥੇ ਪਹੁੰਚ ਜਾਣਾ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜੇ ਸਤਲੁਜ ਕੰਢੇ ਤੇ ਬਣੇ ਹੋਏ ਪਿੰਡ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦੀ ਸਥਿਤੀ ਸੀ, ਕਿਉਂਕਿ ਪ੍ਰਸ਼ਾਸਨ ਪੱਖੋਂ ਵੀ ਅਲਰਟ ਰਹਿਣ ਲਈ ਕਿਹਾ ਗਿਆ ਸੀਗਾ। ਬੇਸ਼ੱਕ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਾਂ ਜਿਹੜੇ ਸਿੰਗਰ ਨੇ ਉਹਨਾਂ ਵੱਲੋਂ ਜਾਂ ਹੋਰ ਵੀ ਪੰਜਾਬ ਦੇ ਜਿਹੜੇ ਮੋਹਤਬਰ ਨੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਰਾਹਤ ਸਮੱਗਰੀ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਪਰ ਇੱਕ ਤਸਵੀਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਦੇਰ ਰਾਤ ਪਾਣੀ ਛੱਡਿਆ ਜਾਣਾ ਸੀਗਾ, ਜਿਸ ਨੂੰ ਲੈ ਕੇ ਡਰ ਸੀਗਾ। ਪਰ ਜਦੋਂ ਗਰਾਊਂਡ ਲੈਵਲ ਤੇ ਅਸੀਂ ਪਹੁੰਚੇ ਹਾਂ ਤੇ ਰਾਹਤ ਭਰੀ ਖਬਰ ਜੋ ਇੱਥੋਂ ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਾਣੀ ਦਾ ਪੱਧਰ ਹੈ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆ ਰਿਹਾ। ਲੋਕ ਵੀ ਜਿਹੜੇ ਸ਼ਨੀ ਗਾਂਵ ਮੱਥਾ ਟੇਕਣ ਆ ਰਹੇ ਸੀ, ਉਹ ਵੀ ਕਿਤੇ ਨਾ ਕਿਤੇ ਕੁਝ ਆਏ ਨੇ, ਬੇਸ਼ੱਕ ਬੋਲਣ ਤੋਂ ਇਨਕਾਰ ਕਰ ਰਹੇ ਨੇ, ਕੁਝ ਬੇਸ਼ੱਕ ਪਾਣੀ ਦੇਖਣ ਹੀ ਆਏ ਨੇ, ਪਰ ਲੋਕ ਆ ਰਹੇ ਨੇ, ਕਿਉਂਕਿ ਕੱਲ ਸ਼ਨੀ ਗਾਂਵ ਬਾਹਰੋਂ ਹੀ ਰਸਤਾ ਬੰਦ ਕਰ ਦਿੱਤਾ ਗਿਆ ਸੀਗਾ, ਅੰਦਰ ਜਾਣ ਵਾਸਤੇ ਮਨਾਹੀ ਕੀਤੀ ਗਈ ਸੀ। ਸੋ ਇੱਕ ਰਾਹਤ ਭਰੀ ਖਬਰ ਜੋ ਇੱਥੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਸੋ ਹੋਰ ਵੀ ਜਿਹੜੀ ਇਸ ਪਾਣੀ ਨੂੰ ਲੈ ਕੇ, ਸਤਲੁਜ ਦਰਿਆ ਨੂੰ ਲੈ ਕੇ ਖਬਰ ਜਿਹੜੀ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।